Ludhiana ਦੇ ਪੋਸ਼ ਏਰੀਆ Gurdev Nagar ਵਿੱਚ ਉਸ ਵੇਲੇ ਹਲਚਲ ਮਚ ਗਈ ਜਦੋਂ ਇੱਕ ਕੰਮ ਕਰਨ ਵਾਲੀ ਮਹਿਲਾ ਆਪਣੇ ਕਮਰੇ ਵਿੱਚ ਵੜੀ ਤਾਂ ਉੱਥੇ ਦੇਖਿਆ ਕਿ ਸਾਰਾ ਸਮਾਨ ਖਿਲਰਿਆ ਪਿਆ ਸੀ। ਜਦੋਂ ਉਸਨੇ ਰੌਲਾ ਪਾਇਆ ਤਾਂ ਮਾਲਕਾਂ ਨੇ ਦੇਖਿਆ ਕਿ ਇੱਕ ਵਿਅਕਤੀ ਜੋ ਕਿ ਉਸ ਕਮਰੇ ਵਿੱਚ ਆਇਆ ਸੀ, ਉੱਥੋਂ ਸਮਾਨ ਚੋਰੀ ਕਰਕੇ ਗਿਆ ਏ ਤੇ ਉਸ ਦੀ ਜਿਹੜੀ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਉਧਰ ਹੀ ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਉਸ ਵੇਲੇ ਤਿੰਨ ਘਰਾਂ ਦੇ ਵਿੱਚ ਚੋਰੀ ਹੋਈ ਹੈ ਤੇ ਉਹਨਾਂ ਪੁਲਿਸ ਬਾਰੇ ਵੀ ਕੁਝ ਕਿਹਾ ਹੈ। ਆਓ ਸੁਣਾਉਂਦੇ ਹਾਂ ਅੱਗੇ ਸਾਰੀ ਜਿਹੜੀ ਗੱਲਬਾਤ ਹੈ ਉਹਨਾਂ ਨੇ ਜੋ ਕੀਤੀ ਹੈ।
ਸਾਡੇ ਨਾਲ ਮਿੱਤਲ ਸਾਹਿਬ ਸਾਡੇ, ਇਹਨਾਂ ਦੀ ਕੋਠੀ ਨਵੀਂ ਬਣ ਰਹੀ ਹੈ, ਪਰ ਇਹਨਾਂ ਨੇ ਮੇਰੇ ਦੋ ਬੰਦੇ ਅੰਦਰ ਰੱਖੇ ਹੋਏ ਹੈਗੇ ਆ, ਇਹ ਨਹੀਂ ਖਾਲੀ ਹੈਗੀ ਹੈ।
ਜੀ। ਜੀ।
ਤੇ ਉਹ ਬੰਦਾ ਇੱਧਰੋਂ ਇੱਧਰ ਆਇਆ, ਇੱਧਰੋਂ ਉੱਧਰ ਗਿਆ ਤੇ ਉੱਪਰ ਘੁੰਮਦਾ ਰਿਹਾ। ਅਸੀਂ ਆਪਣੇ ਸਾਰੇ ਕੈਮਰੇ ਚੈੱਕ ਕੀਤੇ, ਮਿੱਤਲ ਸਾਹਿਬ ਨੂੰ ਬੁਲਾਇਆ ਤੇ ਫਿਰ ਇਹ ਆਏ। ਇਹਨਾਂ ਨੇ ਆਪਣੇ ਇਹਨਾਂ ਕੋਲ ਸਾਰੇ ਕੈਮਰੇ ਲੱਗੇ ਹੋਏ, ਕੋਠੀ ਬੰਦੀ ਉਹਨਾਂ ਵੀ ਇਹਨਾਂ ਨੇ ਪੂਰੇ ਕੈਮਰੇ ਲਾਏ ਹੋਏ ਆ।
ਜੀ।
ਸਾਰਾ ਚੈੱਕ ਚੁੱਕ ਕੀਤਾ, ਬੰਦਾ ਉੱਪਰ ਘੁੰਮ ਰਿਹਾ ਸੀਗਾ ਜੀ।
ਕਿੰਨੇ ਕੁ ਵਜੇ ਦਾ ਟਾਈਮ?
ਦੇਖੋ ਜੀ, ਇਹ ਇਹਨਾਂ ਨੇ ਕੈਮਰੇ ਆ ਕੇ ਖੋਲ੍ਹੀ ਹੈ ਤੈਨੂੰ 8:30 ਵਜੇ ਜੀ।
ਨਹੀਂ, 6:37 ਦੇ ਅੰਦਰ ਗਿਆ।
ਨਹੀਂ, 8:30 ਵਜੇ ਕੈਮਰੇ ਖੋਲ੍ਹੇ ਆਪਾਂ
ਜੀ।
ਹਾਂ ਹਾਂ।
ਤੇ ਉਸ ਵੇਲੇ ਤੱਕ ਵੀ ਬੰਦਾ ਉੱਪਰ ਹੀ ਸੀਗਾ ਜੀ। 6:30 ਵਜੇ ਤੋਂ ਲੈ ਕੇ ਬੰਦਾ ਉੱਪਰ ਹੀ ਸੀਗਾ, 8:45 ਹੀ ਬੰਦਾ ਉੱਪਰ ਹੀ ਸੀਗਾ।
8:30 ਵਜੇ ਵੀ?
ਤੇ ਅਸੀਂ 8:45 ਵਜੇ 112 ਨੰਬਰ ਤੇ PCR ਨੂੰ ਫੋਨ ਕੀਤਾ ਜੀ, ਤੇ ਪਰ ਤਿੰਨ ਫੋਨ ਕੀਤੇ ਆ।
ਜੀ।
ਉਸ ਤੋਂ ਬਾਅਦ SHO ਸਾਹਿਬ 5 ਨੰਬਰ 'ਤੇ ਗੱਲ ਕੀਤੀ ਹੈ ਤੇ 10:15 ਵਜੇ ਇੱਥੇ PCR ਆਈ ਹੈ ਜੀ।
ਜੀ।
ਉਸ ਤੋਂ ਬਾਅਦ ਉਹ ਬੰਦਾ ਟੱਪ ਕੇ ਸਾਡੇ ਚੌਥੀ ਕੋਠੀ ਢਿੱਲੋਂ ਸਾਹਿਬ ਦੇ ਕੋਠੀ ਵੱਲੋਂ ਟੱਪਿਆ ਤੇ ਉੱਧਰੋਂ ਹੁਣ ਹਜੇ ਤੱਕ ਪੁਲਿਸ ਲੱਗੀ ਹੋਈ ਹੈ, ਸ਼ਾਇਦ ਉਹ ਭੱਜ ਗਿਆ ਜਾਂ ਕੀ ਹੋਇਆ, ਗੋਡ ਨੋਸ।
ਜੀ। ਕਿਸ ਤਰ੍ਹਾਂ ਦੇਖਦੇ ਹੋ ਪੋਸ਼ ਏਰੀਆ Gurdev Nagar ਇੱਕ?
ਦੇਖੋ ਜੀ, ਪੌਸ਼ ਏਰੀਆ ਹੈ, ਬੈਕ ਤੇ ਜੱਜ ਸਾਹਿਬ ਰਹਿੰਦੇ ਹੈ ਔਰ ਇੰਨੀ ਅੱਛੀ ਲੋਕੈਲਿਟੀ ਹੈ, ਰੋਜ਼ ਦੇਖਦੇ ਆ ਕਿ ਇੰਨੀ ਇੰਨੀ ਸਿਕਿਉਰਿਟੀ ਹੈ ਜਾਂ ਕੁਛ ਹੈ, ਪਰ ਇੱਥੇ ਤਾਂ ਨਾ ਤਾਂ ਅਸੀਂ ਆਪਣੇ ਏਰੀਆ 'ਚ ਕਦੀ PCR ਘੁੰਮਦੀ ਦੇਖੀ ਹੈ ਨਾ ਕੁਛ।
ਜੀ। ਜੀ।
ਉਹ ਚਲੋ ਉਹਦਾ ਇੱਕ ਅਲੱਗ ਚੀਜ਼ ਹੈ, PCR ਆਉਂਦੀ ਹੈ ਜਾਂ ਨਹੀਂ ਆਉਂਦੀ, ਪਰ ਹੁਣ ਤਾਂ ਕੰਪਲੇਂਟ ਲਿਖਾਈ ਹੈ 112 ਨੰਬਰ 'ਤੇ ਤਿੰਨ ਵਾਰੀ, ਉਹਦੇ ਬਾਵਜੂਦ 1.5 ਘੰਟੇ ਬਾਅਦ ਪੁਲਿਸ ਆ ਰਹੀ ਹੈ।
ਜੀ। ਪੁਲਿਸ ਦਾ ਵੀ ਦੋਸ਼ ਸਮਝਦੇ ਹੋ ਤੁਸੀਂ ਕਿਸੇ?
ਭਾਈ ਸਾਹਿਬ, ਦੋਸ਼ ਕਹਿ ਲਓ, ਕੁਛ ਕਹਿ ਲਓ, ਜੇ ਟਾਈਮ ਤੇ ਆ ਜਾਂਦੇ ਫੜੇ ਜਾਂਦੇ ਬੰਦੇ, ਸਹੀ ਕਵਾਂਗੇ ਜੀ।
ਜੀ। ਜੇ ਟਾਈਮ ਦੀ ਗੱਲ ਕਰੀਏ ਤਾਂ 6:30 ਵਜੇ ਕੋਈ ਇੰਨਾ ਟਾਈਮ ਨਹੀਂ ਹੁੰਦਾ।
ਨਹੀਂ, ਰੋਸ਼ਨੀ ਸੀ ਜੀ, ਮੈਂ ਰਿਕਾਰਡਿੰਗ ਦਾ ਤੁਹਾਨੂੰ ਦੇ ਦੇ ਦਿੰਦਾ। ਉਸ ਵੇਲੇ ਹਜੇ ਹਲਕੀ ਹਲਕੀ ਰੋਸ਼ਨੀ ਸੀਗੀ, ਕੋਈ ਇਹ ਨਹੀਂ ਸੀ ਹਨੇਰਾ ਸੀਗਾ।
ਜੀ। ਜੀ। ਜੀ।
ਹਾਂਜੀ।
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਨਜ਼ਰ ਆ?
ਨੁਕਸਾਨ ਸਵੇਰੇ ਪਤਾ ਲੱਗੇਗਾ ਜੀ। ਇਹਨਾਂ ਦੀ ਤਾਂ ਜਿਹੜੀ ਕੋਠੀ ਬੰਦ ਪਈ ਹੈ, ਇਹਨਾਂ ਦੀ ਤਾਂ ਕਾਫੀ ਉੱਪਰੋਂ ਤਾਰਾਂ ਤੂਰਾਂ ਪਾਈਪਾਂ ਕੱਟ ਕੇ ਕੱਟ ਕੱਟ ਕੇ ਲੈ ਗਿਆ ਵਾ।
ਜੀ।
ਮੇਰੇ ਉੱਪਰੋਂ ਮੈਨੂੰ ਇਨਵਰਟਰ ਨਜ਼ਰ ਨਹੀਂ ਆ ਰਿਹਾ ਸੀਗਾ। ਬਾਕੀ ਹੁਣ ਸਵੇਰੇ ਦੇਖਾਂਗੇ ਕੀ ਹੋਇਆ ਕੀ ਨਹੀਂ ਹੋਇਆ।
ਨਹੀਂ ਨਹੀਂ, ਏਰੀਆ ਤਾਂ ਦੇਖੋ ਨੋ ਡਾਊਟ ਸ਼ਹਿਰ ਦੇ ਸੈਂਟਰ 'ਚ ਏਰੀਆ ਹੈਗਾ, ਪਰ ਪੁਲਿਸ ਡਿਪਾਰਟਮੈਂਟ ਤੇ ਸਾਨੂੰ ਬੜੀ ਹੈਰਾਨਗੀ ਹੈ। ਮਲਹਾਰ ਦੇ ਬਾਹਰ ਵੀ ਇੱਥੇ ਹਮੇਸ਼ਾ ਨਾਕਾ ਲੱਗਿਆ ਹੁੰਦਾ ਹੈਗਾ, ਆਰਤੀ ਚੌਂਕ ਵੀ ਇੱਥੇ ਨਾਲ ਹੀ ਪੈਂਦਾ ਹੈਗਾ, ਹੀਰੋ ਬੇਕਰੀ ਚੌਂਕ ਵੀ ਪੈਂਦਾ ਹੈ। ਪੁਲਿਸ ਆਪਾਂ ਬਿਲਕੁਲ ਸੈਂਟਰ 'ਚ ਬੈਠੇ ਹਾਂ।
ਜੀ।
ਜੇ ਵਾਇਰਲੈਸ 112 ਨੰਬਰ ਤੇ ਆਪਾਂ ਕਰਤੇ ਹੈ, ਜਿਹੜੇ ਨੀਅਰੈਸਟ ਹੈਗੇ ਕੋਈ ਪੁਲਿਸ ਅਫਸਰ ਡਿਊਟੀ ਤੇ ਹੈਗਾ, ਉਹਨਾਂ ਨੂੰ ਤੁਰੰਤ ਆਉਣਾ ਚਾਹੀਦਾ ਹੈਗਾ।
ਜੀ। ਜੀ।
ਜੇ ਇੱਥੇ ਦਾ ਇਹ ਹਾਲ ਹੈ ਤੇ ਬਾਕੀ ਸ਼ਹਿਰ ਦਾ ਕੀ ਹਾਲ ਹੁੰਦਾ ਹੋਊਗਾ, ਅਸੀਂ ਤਾਂ ਖੁਦ ਅੱਖੀ ਦੇਖ ਰਹੇ ਹੈਗੇ। 1.5 ਘੰਟੇ, ਡੇਢ ਪੌਣੇ 2 ਘੰਟੇ ਬਾਅਦ ਦੋ ਮੁਲਾਜ਼ਮ ਆਏ ਹੈਗੇ ਆ, ਹਜੇ ਕਿ ਉੱਪਰ ਚੈਕਿੰਗ ਚੱਲ ਰਹੀ ਹੈ। ਇਹ ਚੈਕਿੰਗ ਨੂੰ ਵੀ ਸਾਨੂੰ ਅੱਧਾ ਪੌਣਾ ਘੰਟਾ ਹੋ ਗਿਆ।
ਜੀ।
ਹੁਣ ਕੀ ਕਰਦੇ ਪਏ? ਹਜੇ ਤੇ ਇੱਕ ਦੀ ਨਹੀਂ ਪੂਰੀ ਹੋਈ, ਇਹ ਤਿੰਨ ਦੀ ਪਤਾ ਨਹੀਂ ਕਦ ਪੂਰੀ ਕਰੂਗੇ।
ਜੀ।
ਨਾ ਇਹ ਦੁਬਾਰਾ ਕੋਈ ਹੋਰ ਬੰਦੇ ਬੁਲਾ ਰਹੇ ਹੈਗੇ ਆ, ਫੋਰਸ ਨੂੰ ਵੀ ਕਿਸੇ ਨੂੰ ਨਹੀਂ ਬੁਲਾ ਰਹੇ।
ਜੀ।
ਇਹ ਕੀ ਹੋਊਗਾ ਹਾਲਾਤ ਜਿਹੜਾ ਲੁਧਿਆਣੇ ਸ਼ਹਿਰ ਦੇ?
ਬਦ ਤੋਂ ਬੱਤਰ ਹੁੰਦੇ ਜਾ ਰਹੇ ਹੈਗੇ ਆ।
ਜੀ।
ਇਹਦਾ ਰੱਬ ਹੀ ਰਾਖਾ ਹੈ ਜੀ। ਆਪਾਂ ਤਾਂ ਇਹੀ ਸੀਪੀ ਸਾਹਿਬ ਨੂੰ ਕਹਿੰਦੇ, ਥੋੜ੍ਹੇ ਇੱਥੇ SHO ਨੂੰ ਸਭ ਨੂੰ ਥੋੜ੍ਹਾ ਅਲਰਟ ਕਰੋ ਤਾਂ ਕਿ ਜਿਹੜੀ ਤੁਰੰਤ ਕਾਰਵਾਈ ਹੈ, ਮੌਕੇ ਤੇ PCR ਦਾ ਪਹੁੰਚਣਾ ਚਾਹੀਦਾ ਨਾ ਜੀ।
ਜੀ।
ਹੁਣ ਜੇ ਅਸੀਂ ਉੱਪਰ ਆਪਣੀ ਛੱਤ ਤੇ ਦੇਖਣ ਜਾਂਦੇ, ਉਹ ਸਾਨੂੰ ਹੀ ਕੁਝ ਮਾਰ ਦਿੰਦਾ ਤਾਂ ਅਸੀਂ ਕੀ ਕਰਦੇ?
ਇਹ ਇਸ ਕੋਠੀ ਦੇ ਵਿੱਚ ਦਫ਼ਤਰ ਹੈ, ਇੱਥੇ ਰੰਗ ਹੋ ਰਿਹਾ ਹੈ ਕਾਫੀ ਚਿਰ ਤੋਂ।
ਜੀ।
ਇੱਕ ਇੱਥੇ ਇਹਨਾਂ ਦਾ ਨੌਕਰ ਹੈ ਨੇਪਾਲੀ, ਉਹ ਰਹਿੰਦਾ ਹੈ।
ਜੀ।
ਨਾਲ ਦੀ ਰਿਹਾਇਸ਼ੀ ਕੋਠੀਆਂ ਦੇ ਵਿੱਚੋਂ ਕੋਈ ਦੱਸਣ ਦੇ ਮੁਤਾਬਕ ਹੈ ਕੋਈ ਬੰਦਾ ਉੱਪਰ ਦੀ ਆਇਆ ਇਹਨਾਂ ਦੇ।
ਜੀ।
ਇਹਨਾਂ ਨੇ ਕੈਮਰੇ 'ਚ ਦੇਖਿਆ, ਤਾਂ ਜਦੋਂ ਉਹ ਬੰਦੇ ਨੂੰ ਪਤਾ ਲੱਗਿਆ, ਉਹ ਆਸੇ-ਪਾਸੇ ਬੰਦਾ ਹੋ ਗਿਆ। ਜਦੋਂ ਨੂੰ ਪੁਲਿਸ ਪਹੁੰਚੀ, ਇਹਦੀ ਸਰਚ ਸਾਰੀ ਕਰ ਲਈ ਹੈ।
ਜੀ।
ਫਿਲਹਾਲ ਨਹੀਂ ਸਾਨੂੰ ਕੋਈ ਬੰਦਾ ਮਿਲਿਆ, ਉਹਨੂੰ ਜਲਦੀ ਜਲਦੀ ਪਕੜ ਕੇ ਕਾਰਵਾਈ ਕੀਤੀ ਜਾਵੇਗੀ।
ਉਹ ਨਹੀਂ ਬੰਦੀ ਪਈ ਆ ਨਾ ਐਂਟਰ,
ਕਿੰਨੇ ਕੁ ਘਰਾਂ ਦੇ ਵਿੱਚ ਜਿਹੜੀ ਉਹਨੇ ਗਸ਼ਤ ਕੀਤੀ ਹੈ?
ਇਹ ਜਾਣੀ ਕਿ ਪਹਿਲੇ ਘਰ ਤੋਂ ਚੜ੍ਹਿਆ, ਤੀਜੇ ਘਰ ਤੱਕ ਐਂਟਰ ਹੋਇਆ
ਉਹ ਤਾਂ ਨਜ਼ਰ ਆ ਰਿਹਾ ਸੀ, ਕੱਟ ਕੇ ਕੱਢਿਆ 6 ਕਰ
ਜੀ।
ਉਹਨਾਂ ਦੇ ਦੱਸਣ ਮੁਤਾਬਕ, ਬਾਕੀ
ਮਤਲਬ ਆ ਗਿਆ ਸਾਰਾ
ਜੀ।
ਕੈਮਰੇ 'ਚ ਮੁਤਾਬਕ।
ਕੁਝ, ਉਹਦਾ ਰਿਕਾਰਡਿੰਗ ਸਾਰੀ ਹੈਗੀ ਹੈ।
ਉਦੋਂ ਲਾਸਟ ਘਰ ਦੇ ਕੋਠੀ ਖਾਲੀ ਸੀ, ਉਦੋਂ ਅੱਗੇ ਉਹ ਬੰਦਾ ਗਾਇਬ ਹੋ ਗਿਆ।
ਕਰਾਂਗੇ ਕੁਛ ਨਾ ਕੁਛ।
ਉਹਨੂੰ ਜਲਦੀ ਜਲਦੀ ਪਕੜਿਆ ਜਾਊਗਾ।
ਸਰ, ਕਿੰਨਾ ਕੁ ਨੁਕਸਾਨ ਵਗੈਰਾ ਦੱਸਿਆ ਗਿਆ ਫਿਲਹਾਲ ਇਹਨਾਂ ਵੱਲੋਂ?
ਨਹੀਂ, ਨੁਕਸਾਨ ਤਾਂ ਫਿਲਹਾਲ ਕੋਈ ਨਹੀਂ, ਕੋਈ ਤਾਰ ਵਗੈਰਾ ਕੱਟੀ ਆ ਉਹਦੇ ਦੱਸਣ ਮੁਤਾਬਕ ਹੈ, ਫਿਲਹਾਲ ਕੋਈ ਨੁਕਸਾਨ
ਜੀ। ਤੇ ਤੁਹਾਡੇ ਤੇ ਵੀ ਕਹਿ ਰਹੇ ਕਿ ਘੰਟਾ ਘੰਟਾ ਡੇਢ ਘੰਟੇ ਬਾਅਦ ਜਿਹੜੀ ਪੁਲਿਸ ਆਈ ਹੈ, ਕੀ ਕਮੀਆਂ ਕੀ ਰਹਿ ਗਈਆਂ?
ਨਹੀਂ। ਕਮੀ ਕੋਈ ਨਹੀਂ, ਜਦੋਂ ਸਾਨੂੰ ਇਤਲਾਹ ਮਿਲੀ ਨਾਲ ਦੀ ਨਾਲ ਆ ਗਏ। PCR ਮੌਕੇ 'ਤੇ ਨਾਲ ਦੀ ਨਾਲ ਆ ਗਿਆ ਸੀ, 5-7 ਮਿੰਟਾਂ 'ਚ ਪਹੁੰਚ ਚੁੱਕਿਆ ਸੀ।
ਹੁਣ ਕੀ ਕਾਰਵਾਈ ਕੀ ਕੀਤੀ ਹੈ? CCTV ਵੀ ਦਿਖਾਈਆਂ ਗਈਆਂ, 6:30 ਵਜੇ ਦਾ ਬੰਦਾ ਵੜਿਆ ਹੈ, 4 ਘੰਟੇ ਜਿਹੜੇ ਇੱਥੇ ਲਾਏ।
CCTV ਜੀ ਦੇਖ ਲਈ ਆ, ਹੁਣ ਗਸ਼ਤ ਵਧਾਉਂਦੇ ਹਾਂ, ਆਸੇ ਪਾਸੇ ਨਿਗਰਾਨੀ ਕਰਦੇ ਹਾਂ ਸਾਰੇ, ਜਿੱਥੇ ਵੀ ਸਾਨੂੰ ਮਿਲੂਗਾ ਰਾਊਂਡ ਅਪ ਕਰਕੇ ਕਾਰਵਾਈ ਕੀਤੀ ਜਾਵੇ।
ਜੀ।